ਮਤ ਸਿੰਘ ਨਗਰ ਹੈ ਜਿਹੜਾ ਥਾਣਾ ਦੁੱਗਰੀ ਦੇ ਏਰੀਆ ਪੈਂਦਾ ਹੈ ਏਸੀਪੀ ਸਾਊਥ ਹਰਜਿੰਦਰ ਸਿੰਘ ਇਹਦੇ ਵਿੱਚ ਜਿਹੜਾ ਇੱਕ ਵਿਕਰਮਜੀਤ ਸਿੰਘ ਵਾਲੇ ਸ਼ਿੰਦਾ ਜੋ ਦਾ ਪ੍ਰੀਵੀਅਸ ਰਿਕਾਰਡ ਹੈ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਮਕਦਮੇ ਦਰਜ ਹਨ ਤੇ ਇਹ ਸਾਨੂੰ 307 ਦਾ ਰੀਸੈਂਟਲੀ ਮਕਦਮਾ ਉਹ ਵੀ ਵਾਂਟਡ ਹੈ ਅੱਜ ਇਹਦੇ ਘਰ ਦੀ ਜਿਹੜੀ ਇੱਥੇ ਰੇਡ ਕੀਤੀ ਗਈ ਸਰਚ ਦੌਰਾਨ ਸਾਡੇ ਐਸਐਚਓ ਨੇ ਜਿਹੜਾ ਉੱਥੋਂ ਐਨਡੀਪੀਐਸ ਦੀ ਅਤਰਾਜੋਗ ਚੀਜ਼ਾਂ ਵੀ ਮਿਲੀਆਂ ਪਲਸ ਐਕਸਾਈਜ਼ ਸ਼ਰਾਬ ਵੀ ਮਿਲੀ ਇਲੈਗਲ ਤਾਂ ਉਹ ਅਸੀਂ ਹੁਣ ਇਹਨਾਂ ਕਬਜ਼ੇ ਚ ਲੈ ਕੇ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਮਕਦਮਾ ਦਰਜ ਕਰਾਂਗੇ ਫਰਾਰ ਹੈਗਾ ਜੀ ਹਾਂ ਇਹ ਫਰਾਰ ਹੈ ਬਟ ਇੱਥੇ ਪਤਾ ਲੱਗਾ ਸੀ ਵੀ ਇਹ ਅਗਾਹੇ ਬਗਾਹੇ ਇਸ ਜਗ੍ਹਾ ਤੇ ਆਉਂਦਾ ਔਰ ਲੁਕ ਛੁਪ ਕੇ ਰਹਿੰਦਾ ਸਰ ਕੀ ਪਿਛਲਾ ਰਿਕਾਰਡ ਕੀ ਹੈ ਦਾ ਪੁਰਾਣਾ ਰਿਕਾਰਡ ਇਹਦਾ ਰਿਕਾਰਡ ਇਹਦੇ ਖਿਲਾਫ ਪਹਿਲੋ ਤਿੰਨ ਮਕਦਮੇ ਐਨਡੀਪੀਐਸ ਦੇ ਦਰਜ ਹੈ ਇੱਕ ਕੁਝ ਦਿਨ ਪਹਿਲੋ ਇਹਦੇ 307 ਦਾ ਦਰਜ ਹੈ ਤਾਂ ਮਾੜਾ ਰਿਕਾਰਡ ਹੈ NDPS ਨਾਲ रिलेटेड ਹੈ ਉਸ ਮਹਿਮ ਦੇ ਤਹਿਤ ਜਿਹੜੇ ਅੱਜ ਦੀ ਇਹਦੇ ਘਰ ਦੀ ਇਥੇ ਸਰਚ ਕੀਤੀ ਗਈ ਸੀ ਸਰਚ ਦੌਰਾਨ ਜਿਹੜੀਆਂ ਸਾਨੂੰ NDPS ਐਕਸਾਈਜ਼ ਨਾਲ ਸੰਬੰਧਿਤ ਚੀਜ਼ਾਂ ਮਿਲੀਆਂ ਉਹਨਾਂ ਦਾ ਅਸੀਂ ਹੁਣ ਮੁਕਦਮਾ ਦਰਜ ਕਰਕੇ ਹੋਰ ਅਗਲੀ ਤਫਤੀਸ਼ ਕਰਾਂਗੇ આરોપી ਕਿਸੇ ਮੁਕਦਮੇ ਦੇ ਵਿੱਚ ਫਰਾਰ ਹੈ ਜਾਂ ਸਾਰੇ ਮੁਕਦਮੇ આરોપી ਫਰਾਰ ਹੈ ਨਹੀਂ ਫੜਿਆ ਗਿਆ ਬਟ ਉਹਦੇ ਕੋਲੋਂ ਜੋ ਰਿਕਵਰੀ ਹੋਈ ਹੈ ਉਹਦਾ ਅਸੀਂ ਮੁਕਦਮਾ ਦਰਜ ਕਰ ਲਾਂਗੇ ਤੇ આરોપી ਨੂੰ ਜਲਦੀ ਫੜ ਲਾਂਗੇ